ਮੰਗ ਕੀ ਰੱਖਦੇ ਜੀ ਹੁਣ ਪ੍ਰਸ਼ਾਸਨ?
ਸਰ, ਮੈਂ ਪ੍ਰਸ਼ਾਸਨ ਸਾਹਮਣੇ ਇਹ ਮੰਗ ਰੱਖਦਾ ਵੀ ਇਹ ਬੱਚੇ ਨੂੰ ਮਾੜਾ ਸਮਝਾਓ, ਜੇ ਕੋਈ ਬੰਦਾ ਰੋਕਦਾ ਉਹਨਾਂ ਦੀ ਨੌਲੇਜ ਕਰੋ, ਉਹਨਾਂ ਦਾ ਸ- ਗੱਲਬਾਤ ਸੁਣੋ ਉਹਦੀ। ਜੇ ਆਪਾਂ ਕਿਸੇ ਨੂੰ ਪਿਆਰ ਦੀ ਗੱਲ ਕਹਿੰਦੇ ਆ, ਅਗਲਾ ਸਾਡੇ ਗਲ ਪੈਂਦਾ, ਇਹ ਕੀ ਮਤਲਬ? ਇਹਦਾ ਮਤਲਬ ਕਹਿਣਾ ਛੱਡ ਦਈਏ ਕਿਸੇ ਨੂੰ?
ਹੁਣ ਮਾਰ ਕੁਟਾਈ ਕੀਤੀ ਹੈ ਤੇ ਤੁਸੀਂ ਇਤਲਾਹ ਕਰਤੀ ਹੈ?
ਹਾਂਜੀ।
ਪ੍ਰਸ਼ਾਸਨ ਨੂੰ ਇਤਲਾਹ ਕਰਤੀ ਤੁਸੀਂ ਵੈਸੇ?
ਹਾਂਜੀ, ਤੁਸੀਂ ਤੁਹਾਨੂੰ ਇਤਲਾਹ ਕਰਤੀ ਹੈ, ਉਹ ਤੁਸੀਂ ਪ੍ਰਸ਼ਾਸਨ ਨੂੰ।
ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਅਸ਼ੋਕ ਕੁਮਾਰ ਹੈ ਜੀ।
ਤੇ ਕਿੱਥੇ ਲੜਾਈ ਹੋਈ ਹੈ?
ਇਹ ਲੜਾਈ ਜੀ ਟ- ਅਹ ਤਾਜਪੁਰ ਰੋਡ ਤੇ ਹੋਈ ਸਰ।
ਅੱਛਾ ਜੀ, ਤੇ ਤੁਹਾਡੇ ਹੁਣ ਅਹ, ਸੱਟ ਲੱਗੀ ਆ ਤੇ ਕੀ?
ਮੇਰੇ ਸੱਟ ਲੱਗੀ, ਮਤਲਬ ਤਿੰਨ ਟਾਂਕੇ ਲੱਗੇ, ਮੈਂ ਗੱਲ ਨਹੀਂ ਕਰ ਸਕਦਾ, ਮੈਨੂੰ ਚੱਕਰ ਆ ਰਹੇ ਆ,
ਚਲੋ ਠੀਕ।
ਸਿਰ ਤੇ ਮੇਰੇ ਸੱਟ ਲੱਗੀ ਆ।
ਠੀਕ ਹੈ ਜੀ, ਮਾਮਲਾ ਕੀ ਹੈ ਮਾੜਾ ਸਮਝਾ ਸਕਦੇ ਥੋੜ੍ਹਾ?
ਹਾਂਜੀ ਹਾਂਜੀ। ਮਾਮਲਾ ਉਹ ਕੁਛ ਨਹੀਂ, ਵੈਸੇ ਉਹ ਬੱਚੇ ਸੀਗੇ, ਗਲਤ ਕੰਮ ਕਰਦੇ ਸੀਗੇ, ਕੁਰਕਸ ਪੀਂਦੇ ਸੀਗੇ ਜਾਂ ਹੋਰ ਪੀਂਦੇ ਸੀਗੇ, ਤੇ ਉਹਨਾਂ ਬਾਰੇ ਮੈਂ ਗ- ਉਹਨੂੰ ਰੋਕਿਆ, ਉਹਨੇ ਉਲਟਾ ਸਾ- ਸਾਡੇ ਤੇ ਰਾਡਾਂ ਮਾਰੀਆਂ।
ਅੱਛਾ ਜੀ।
ਇਹੀ ਗੱਲ ਹੋਈ ਹੈ, ਹੋਰ ਕੋਈ ਗੱਲ ਨਹੀਂ ਸਰ। ਹੁਣ ਮੈਂ ਗੱਲ ਜ਼ਿਆਦਾ ਨਹੀਂ ਕਰ ਸਕਦਾ, ਮੈਨੂੰ ਚੱਕਰ ਜਿਹੇ ਆ ਰਹੇ, ਇਸ ਕਰਕੇ ਮੈਂ।
ਠੀਕ। ਕੀ ਮੰਗ ਕੀ ਰੱਖਦੇ ਜੀ ਹੁਣ ਪ੍ਰਸ਼ਾਸਨ?
ਸਰ, ਮੈਂ ਪ੍ਰਸ਼ਾਸਨ ਸਾਹਮਣੇ ਇਹ ਮੰਗ ਰੱਖਦਾ ਵੀ ਇਹ ਬੱਚੇ ਨੂੰ ਮਾੜਾ ਸਮਝਾਓ, ਜੇ ਕੋਈ ਬੰਦਾ ਰੋਕਦਾ ਉਹਨਾਂ ਦੀ ਨੌਲੇਜ ਕਰੋ, ਉਹਨਾਂ ਦਾ ਸ- ਗੱਲਬਾਤ ਸੁਣੋ ਉਹਦੀ। ਜੇ ਆਪਾਂ ਕਿਸੇ ਨੂੰ ਪਿਆਰ ਦੀ ਗੱਲ ਕਹਿੰਦੇ ਆ, ਅਗਲਾ ਸਾਡੇ ਗਲ ਪੈਂਦਾ, ਇਹ ਕੀ ਮਤਲਬ? ਇਹਦਾ ਮਤਲਬ ਕਹਿਣਾ ਛੱਡ ਦਈਏ ਕਿਸੇ ਨੂੰ?
ਹੁਣ ਮਾਰ ਕੁਟਾਈ ਕੀਤੀ ਹੈ ਤੇ ਤੁਸੀਂ ਇਤਲਾਹ ਕਰਤੀ ਹੈ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਇਤਲਾਹ ਕਰਤੀ ਤੁਸੀਂ ਵੈਸੇ?
ਹਾਂਜੀ। ਹਾਂਜੀ, ਤੁਸੀਂ ਤੁਹਾਨੂੰ ਇਤਲਾਹ ਕਰਤੀ ਹੈ, ਉਹ ਤੁਸੀਂ ਪ੍ਰਸ਼ਾਸਨ ਨੂੰ।
ਟੈਂਕੀ ਤੇ ਕੜਾ ਸੀਗਾ, ਉੱਥੋਂ ਚੱਕਿਆ ਮੈਨੂੰ।
ਵੀਰੇ, ਕੀ ਇਹ ਤਾਂ ਮਾਰ ਕੁਟਾਈ ਕਾਹਦੀ ਕੀਤੀ ਇਹਨਾਂ ਨਾਲ?
ਭਾਜੀ, ਇਹਨਾਂ ਨੇ ਪਹਿਲੇ ਮੈਂ ਮੈਂ ਗੌਰਵ।
ਨਾ ਕੀ- ਇੱਕ ਮਿੰਟ, ਨਾਂ ਕੀ ਹੈ ਤੇਰਾ ਪਹਿਲਾਂ? ਅੱਛਾ ਗੌਰਵ, ਆਪਣਾ ਅ, ਮਾਰਕੁੱਟ ਕੀਤੀ ਹੈ ਇੱਥੇ ਜਾ ਕੇ ਅ, ਡੈਰੀਆਂ ਦੇ ਕੋਲ ਤੁਸੀਂ?
ਡੈਡੀ ਹਾਂਜੀ ਭਾਈ, ਮੇਰੀ ਨਾਲ ਕੋਈ ਲੜਾਈ ਨਹੀਂ ਸੀ ਇਹਨਾਂ ਦੀ ਉਸ ਟਾਈਮ। ਜਿਸ ਬੰਦੇ ਨਾਲ ਸੀਗੀ, ਮੈਨੂੰ ਨਹੀਂ ਪਤਾ ਭਾਜੀ ਕੀ ਖੁੰਦਕ ਸੀਗੀ, ਠੀਕ ਆ।
ਰਾਟ ਕਿਹਨੇ ਮਾਰੀ?
ਰਾਣ ਉਹਨਾਂ ਨੇ ਉਹਨਾਂ ਨੇ ਫੜੇ ਮੇਰੇ।
ਰੋਡ ਰੋਡ ਕਹਿੰਦੇ ਤੁਸੀਂ ਤੂੰ ਮਾਰੀ ਆ, ਤਿੰਨ ਜਣਿਆਂ ਦੇ ਤਿੰਨ ਜਣੇ ਫੱਟੜ ਕੀਤੇ।
ਨਹੀਂ ਮੇਰੇ, ਮੈਂ ਨਹੀਂ, ਮੇਰੇ ਮਾਰਿਆ। ਆਹ ਦੇਖੋ
ਵਿੱਚ ਪਈ ਆ ਸਰ ਰਾਡ।
ਰਾਜ ਵੀ ਮੌਕੇ ਤੇ ਫੜ ਲਈ ਸੀਗੀ।
ਵੀਰੇ, ਆਕਾ ਦੇਖ ਲਓ ਸੀ ਆ ਮੇਰੇ, ਉਹਨੇ ਨੇ ਆਪਾਂ ਨੂੰ ਕੁੱਟਿਆ, ਕੋਈ ਕੰਮ ਨਹੀਂ ਆ, ਕਿਉਂਕਿ ਆਪਣੇ ਪਿਓ ਤੇ ਹੱਥ ਚੱਕਿਆ ਸੀ ਵੀ ਮੈਂ ਮੈਂ ਕਹਿੰਦਾ, ਪਰ ਮੇਰੀ ਗਲਤੀ ਹੈ, ਪਰ ਮੈਂ ਮੇਰੇ ਉਹਨੇ ਤੋਂ ਮਾਫੀ ਮੰਗਦਾ ਕਿ ਮੈਨੂੰ ਇੱਕ ਵਾਰੀ ਮਕਸਦ ਹੈ, ਮੇਰੇ ਅੱਗੇ ਤੋਂ ਏਦਾਂ ਦਾ ਕੰਮ ਨਹੀਂ ਹੋਊਗਾ। ਜਿਹੜੇ ਬੰਦੇ ਨਾਲ ਲੜਾਈ ਸੀ, ਉਹਦਾ ਮੈਂ ਨਾਮ ਦੱਸ ਦਿੰਦਾ ਬਸ।
ਕਿਹਦੇ ਨਾਲ ਲੜਾਈ ਹੋਈ ਸੀ?
ਭਾਈ, ਜਿਹੜੀ ਕੱਲ ਦੀ ਚੈਨੀ ਖੋਈ ਹੈ।
ਲੜਾਈ ਸ਼ੀਸ਼ੂ ਨਾਲ ਹੋਈ ਸੀਗੀ ਮੇਨ ਭਾਜੀ, ਰਜਿੰਦਰ ਚਾਚੇ ਦੀ। ਉਹ ਮੈਂ ਵੀ ਦੱਸ ਦਿੰਦਾ ਤੁਹਾਨੂੰ, ਮੈਨੂੰ ਨਹੀਂ ਪਤਾ ਸੀ। ਉਹਨੇ ਮੈਨੂੰ ਆਵਾਜ਼ ਮਾਰੀ ਭਾਜੀ, ਮੈਂ ਤਾਂ ਆਇਆ ਕਿ ਵੀਰੇ ਜਿੱਦਾਂ ਤੁਸੀਂ, ਮੈਂ ਤੁਹਾਡੇ ਕੋਲ ਇੰਨੀ ਦੇਰ ਦਾ ਰਹਿੰਦਾ, ਕਦੀ ਮੈਂ ਤੁਹਾਡੇ ਨਾਲ ਉੱਚੀ ਵੀ ਤੂੰ ਕਰਕੇ ਬੋਲਿਆ। ਤੁਸੀਂ ਸਾਨੂੰ ਵਿੱਕੀ ਵੀਰੇ ਇੱਕ ਵਾਰੀ।
ਮਾਰ ਕੀਤੀ ਇਹਦੇ ਨਾਲ?
ਹਾਂਜੀ।
ਮੈਂ ਨਹੀਂ ਬਾਹਰ ਕੀਤਾ,
ਵਾਹ ਵਾਹ।
ਇਹਦੇ ਨਾਲ ਮਾਰ ਕੁਟਾਈ ਕੀਤੀ ਸੀ ਬ-
ਮੈਂ ਨਹੀਂ ਮੈਂ ਨਹੀਂ ਕੀਤੀ ਭਾਜੀ, ਮੈਂ ਕਿਉਂ ਆਪਣਾ ਨਾਮ ਲਵਾਂ?
ਹਾਂਜੀ ਹਾਂਜੀ ਭਾਈ।
ਇੱਕ ਪਤਾ ਨਹੀਂ ਕਿੰਨੇ ਪੜੇ ਸੀ, ਕਿੰਨੇ ਨਹੀਂ ਉਹਨਾਂ ਨੇ।
ਨਹੀਂ, ਤੇਰੇ ਨਾਲ ਦੇ ਹੀ ਬੰਦੇ ਸੀਗੇ ਬਾਈ ਇਹ?
ਬਾਈ ਨਹੀਂ ਭਾਜੀ, ਆਪਣੇ ਉੱਤੇ ਹੀ ਸਾਰੇ ਇਕੱਠੇ ਰਹਿੰਦੇ, ਇਹਨਾਂ ਨੂੰ ਪੁੱਛ ਲਓ, ਮੈਂ ਵੀ ਇਕੱਠੇ ਹੀ ਰਹਿੰਦਾ।
ਨਹੀਂ ਨਹੀਂ, ਇਹ ਜ- ਜਿਹੜੀ ਆ ਰੋਡ ਆ ਆ ਰੋਡ ਇਹਦੇ ਨਾਲ ਤੁਸੀਂ ਮਾਰਿਆ ਵਾ, ਸੱਟਾਂ ਲੱਗੀਆਂ ਵਾ ਦੋ ਜਣਿਆਂ ਦੇ, ਇੱਕ ਦੀ ਲੱਤ ਖਰਾਬ ਆ ਹੈ, ਇੱਕ ਦੇ ਸਿਰ ਤੇ ਲੱਗੀ ਆ ਸੱਟ, ਅੱਖ ਤੇ।
ਹਾਂ। ਹਾਂਜੀ ਹਾਂਜੀ। ਹਾਂਜੀ। ਭਾਜੀ ਮੈਂ ਨਹੀਂ ਮਾਰਿਆ। ਭਾਜੀ ਮੇਰੇ ਮੈਨੂੰ ਕੁੱਟ ਰਹੇ ਸੀ ਤੇ ਮੈਂ ਮੈਨੂੰ ਬੰਦੇ ਨੇ ਛੁਡਾਇਆ, ਮੈਂ ਭੱਜ ਗਿਆ ਰਾੜ ਦਾ। ਮੈਨੂੰ ਵਿੱਕੀ ਭਾਜੀ ਦੇ ਵਿੱਕੀ ਭਾਜੀ ਦੇ ਹੱਥ 'ਚ ਸੀ।
ਨਹੀਂ, ਰੋਡ ਕਿਹਨੇ ਮਾਰੀ ਹੈ?
ਆ ਦੇਖੋ, ਮੈਂ ਤੁਹਾਨੂੰ ਝੂਠ ਥੋੜੀ ਬੋਲ।
ਕੌਣ ਵਿੱਕੀ ਭਾਜੀ ਕੌਣ ਆ ਜਿਹਨੇ ਰੋਡ ਮਾਰੀ ਹੈ?
ਉਹ ਜਿਨ੍ਹਾਂ ਦੇ ਲੱਤ ਲੱਤ ਤੇ ਸੱਟ ਲੱਗੀ ਮੇਰੇ, ਉਹਨਾਂ ਨੇ ਦੋ ਮਾਰੀਆਂ, ਮੈਂ ਭੱਜ ਗਿਆ ਛੱਡ ਕੇ।
ਅੱਛਾ, ਕਿੰਨੇ ਬੰਦੇ ਸੀਗੇ ਤੁਸੀਂ ਜਦੋਂ ਲੜਾਈ ਕਰਨ ਆਏ?
ਮੇਰਾ ਕੋਈ ਮੈਨੂੰ ਨਹੀਂ ਪਤਾ ਜੀ, ਮੇਰੇ ਨਾਲ ਕੋਈ ਮੇਰੇ ਨਾਲ ਭਾਜੀ ਲੜਾਈ ਨਹੀਂ ਹੋਈ, ਮੈਂ ਤੁਹਾਨੂੰ ਦੱਸਦਾ।
ਤਿੰਨ ਜਣੇ ਸੀ। ਕੌਣ ਕੌਣ ਸੀਗਾ, ਨਾਂ ਦੱਸੋ ਉਹਨਾਂ ਦੇ। ਨਹੀਂ, ਕੌਣ ਸੀਗੇ ਜਿਹੜੇ ਨਾਲ, ਕੌਣ ਸੀਗੇ ਤਿੰਨ ਜਣੇ ਤੇਰੇ ਨਾਲ?
ਮੇਰੇ ਨਾਲ ਕੋਈ ਨਹੀਂ ਭਾਜੀ, ਮੇਰੇ ਨਾਲ ਕੋਈ ਨਹੀਂ, ਮੈਂ ਤੁਹਾਨੂੰ ਦੱਸਦਾ, ਮੇਰੀ ਕੋਈ ਲੜਾਈ ਨਹੀਂ ਹੋਈ ਸੀ।
ਦੋ ਜਣੇ ਹੋਰ ਵੀ ਸੀਗੇ। ਇਕੱਲਾ ਹੀ ਲੜਨ ਆਇਆ ਸੀਗਾ ਰੋਡ ਲੈ ਕੇ?
ਨਹੀਂ ਨਹੀਂ, ਮੈਂ ਨਹੀਂ ਲੜਿਆ, ਮੈਂ ਤੁਹਾਨੂੰ ਦੱਸਦਾ, ਉਹਦੀ ਲੜਾਈ ਹੋਈ ਸੀਗੀ ਬੰਦੇ ਦੀ, ਠੀਕ ਆ।
ਅੱਛਾ, ਹਾਂਜੀ ਵੀਰੇ।
ਹਾਂਜੀ ਭਾਜੀ, ਕੀ ਕਹਿੰਦੇ ਨੇ, ਇਹ ਮੇਰੇ ਫਾਦਰ ਸਾਹਿਬ ਨੇ, ਇਹ ਚਾਚਾ ਜੀ ਨੇ ਮੇਰੇ, ਉਹ ਵੀ ਮੇਰੇ ਚਾਚਾ ਜੀ ਨੇ। ਇਹ ਰਸਤੇ ਦੇ ਵਿੱਚ ਨਾ ਸਾਹਮਣੇ ਕਲਾਂਦੇ ਨੇ, ਸਾਡੇ ਓਪੋਜਿਟ ਦੁਕਾਨ ਦੇ ਸਾਹਮਣੇ ਇਹ ਤਿੰਨ ਵਿਅਕਤੀ ਨੇ ਚਿੱਟਾ ਲਾਉਂਦੇ ਆ।
ਅੱਛਾ ਜੀ।
ਇਹ ਚਿੱਟਾ ਲਾਉਂਦੇ, ਪਾਪਾ ਉਹਨਾਂ ਨੇ ਇਹਨਾਂ ਨੂੰ ਮਨਾ ਕੀਤਾ ਵੀ ਕਾਕੇ ਕਲਾਂਦੇ ਨੇ ਆਹ ਕੰਮ ਨਾ ਕਰੋ, ਇੱਥੇ ਦੁਕਾਨ ਦੇ ਮੂਹਰੇ ਬਹਿ ਕੇ ਤੁਸੀਂ ਵੀ ਆਪਣਾ ਇੱਕ ਸਾਈਡ ਤੇ ਜਾ ਕੇ ਲਾ ਲਓ। ਇਹਨਾਂ ਨੇ ਤਿੰਨਾਂ ਦੇ ਥੋੜੀ ਦੇਰ ਬਾਅਦ ਆ ਕੇ ਤਿੰਨ ਵਿਅਕਤੀ ਇਹ ਦੋ ਤਿੰਨ ਹੋਰ ਸਾਥੀ ਇਹਨਾਂ ਦੇ ਨਾਲ, ਇਹਨਾਂ ਨੇ ਆ ਕੇ ਡੈਡੀ ਦੇ ਸਿਰ ਦੇ ਉੱਤੇ ਰਾਟਾਂ ਮਾਰੀਆਂ ਤੇ ਇੱਧਰ ਚਾਚਾ ਜੀ ਦੀ ਹੱਡੀ ਵੈਨ ਲਾਤੀ ਮਤਲਬ ਕਰੈਕ ਕਰ ਦਿੱਤੀ ਹੈਗੀ ਆ, ਤੇ ਇੱਧਰ ਕਲਾਂਦੇ ਨੇ ਇਹਨਾਂ ਨੇ ਇਹਨਾਂ ਦੇ ਮਾਰੀ ਸਿਰ ਦੇ ਉੱਤੇ ਵੀ ਰਾਟ, ਤੇ ਇਹਨਾਂ ਨੇ ਮਾਰ ਕੇ ਰਾਟਾਂ ਇਹ ਤਿੰਨੇ ਜਣੇ ਫਰਾਰ ਹੋ ਗਏ। ਇੱਕ ਸਾਡੇ ਹੱਥ 'ਚ ਆ ਗਿਆ ਆ, ਅਸੀਂ ਇੱਕ ਨੂੰ ਫੜ ਕੇ ਗੱਡੀ 'ਚ ਰੱਖਿਆ ਹੋਇਆ ਆ, ਉਹ ਅਸੀਂ ਜਾ ਕੇ ਮਤਲਬ ਥਾਣੇ ਦੇ ਵਿੱਚ ਅੰਦਰ ਦੇਣਾ ਆ।
ਨਹੀਂ, ਮਤਲਬ ਹਜੇ ਤੱਕ ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ?
ਅਸੀਂ ਭਾਜੀ ਤਲਾਹ ਨਹੀਂ ਦਿੱਤੀ ਹੈਗੀ, ਕਿਉਂਕਿ ਤਲਾਹ ਦੇ ਉਹ ਕਹਿੰਦੇ ਕਿ ਨੇ ਅੰਦਰ ਜਾ ਕੇ ਪਹਿਲਾਂ ਸਿਵਲ ਦੇ ਵਿੱਚ ਜਾ ਕੇ ਪਰਚਾ ਕਰਾ ਕੇ ਲੈ ਕੇ ਆਓ ਤੁਸੀਂ, ਇਹਨਾਂ ਦੇ ਪਹਿਲਾਂ ਮੈਡੀਸਨ ਕਰਾਓ ਕਹਿੰਦੇ ਨੇ। ਅਸੀਂ ਥਾਣੇ ਫੋਨ ਕੀਤਾ ਹੋਇਆ ਆ, ਥਾਣੇ ਫੋਨ ਕੀਤਾ ਸੀਗਾ, ਫਿਰ ਅਸੀਂ ਉਸ ਤੋਂ ਬਾਅਦ ਓਪੋਜ਼ਿਟ ਹੀ ਅਸੀਂ ਇੱਧਰ ਸਿਵਲ ਚ ਲਿਆਏ ਇਹਨਾਂ ਨੂੰ।
ਕਿਹੜਾ ਥਾਣਾ ਲੱਗਦਾ ਜੀ ਆਪਾਂ ਨੂੰ?
ਤਾਈ ਸੱਤ ਨੌ ਆਪਣਾ ਤਾਈਪ ਰੋਡ ਥਾਣਾ ਹੈ ਭਾਜੀ ਗਲੰਦੇ ਨੇ।
ਕੋਈ ਸੀਸੀਟੀਵੀ ਆਈ ਹੈ ਜਦੋਂ ਮਾਰ ਕੁਟਾਈ ਹੁੰਦੀ ਪਈ ਹੈ?
ਨਹੀਂ ਨਹੀਂ ਭਾਜੀ, ਉੱਥੇ ਕੋਈ ਸੀਟੀਸੀ ਕੈਮਰਾ ਨਹੀਂ ਹੈਗਾ, ਸਿਰਫ ਉੱਥੇ ਡੇਅਰੀ ਕੰਪਲੈਕਸ ਨੇ।
ਠੀਕ ਬਾਈ, ਕੀ ਨਾਂ ਤੁਹਾਡਾ ਜੀ?
ਅਜੇ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਤਾਜਪੁਰ ਜੀ।
ਕੀ ਉਹ ਤੁਹਾਡੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ?
ਹਾਂਜੀ, ਆ ਲੱਤ ਫਿਰ ਉੱਧਰ ਵੀ ਲੱਗੀ, ਅੱਖ ਤੇ ਇਹਦਾ ਵੀ ਉੱਧਰ।
ਕੀ ਮਸਲਾ ਕੀ ਹੈ?
ਉਹ ਕੋਈ ਨਹੀਂ, ਉਹਨਾਂ ਨੂੰ ਕਿਹਾ ਜੀ ਆ ਜਿਹੜੀ ਉਹ ਅੱਜ ਕੱਲ੍ਹ ਚੱਲਦਾ ਪਿਆ ਚਿੱਟਾ ਦਾ
ਅੱਛਾ ਜੀ।
ਨਾ ਪਿਆ ਕਰੋ, ਉਹ ਸਰ ਤੇ ਹੀ ਵਾਰ ਕਰਤਾ ਪੂਰਾ ਭੈਣ ਚੋ।
ਅੱਛਾ ਜੀ।
ਉਹ ਰਾਡਾਂ ਨਾਲ ਭੈਣ ਚੋ ਮੰਨ ਲਾ ਆਹ ਕੀ ਚੱਕਰ ਹੋ ਗਿਆ।
ਨਹੀਂ, ਕਿਸ ਗੱਲੋਂ ਹੋਇਆ, ਕਿਸ ਗੱਲੋਂ?
ਰਾਤ ਨੂੰ ਭਾਜੀ ਖੋਹਾਂ ਕਰਦੇ ਆ।
ਅਸੀਂ ਰਾਤ ਨੂੰ ਵੀ ਅਸੀਂ ਮਨਾ ਕੀਤਾ ਹੈ ਕਿ ਬੱਚੇ ਹੋ ਯਾਰ ਤੁਸੀਂ ਕੋਈ ਨੀ, ਜਿਵੇਂ ਇਹ ਤਾਂ ਵਿੱਚ ਨਹੀਂ ਆ ਰਿਹਾ ਨਾ,
ਇਹਦੇ ਵਿੱਚ ਹੀ ਆ ਰਿਹਾ ਸੀ, ਬੋਲੋ।
ਅਸੀਂ ਵੀ ਪੈਬੂ ਲਾਉਂਦੇ ਆ ਕਿਤੇ ਡੈਰੀਆਂ ਆਪਣੀਆਂ ਹੁਣ ਛੱਡੀਆਂ ਹੀ। ਉਹਨੂੰ ਕਿਹਾ ਵੀ ਯਾਰ ਇਹ ਪੀ ਕੇ ਤੂੰ ਵੀ ਖਲਾਰਾ ਪਾਉਂਦੇ ਜ਼ਿਆਦਾ। ਉਹ ਇੱਕ ਨਹੀਂ ਕੀਤੀ ਠਾ, ਪਹਿਲੇ ਇਹਦੇ ਮਾਰੀ, ਫਿਰ ਇਹਦੇ, ਫਿਰ ਮੇਰੇ ਮਗਰ ਭੱਜੇ।
ਕੀ ਹਥਿਆਰ ਮਾਰਿਆ ਕੋਈ?
ਹਾਂਜੀ, ਇਹ ਲੋਹੇ ਦਾ
ਰਾਡ ਜੀ, ਰੋਡਾਂ ਦੇ
ਰੋਡ।
ਰਾੜ ਭੈਣ ਚੋ ਅਸੀਂ ਨਾਲ।
ਨਾਲ ਮਾਰਿਆ ਜੀ?
ਹਾਂਜੀ,
ਕਿੰਨਾਂ ਵੱਲੋਂ ਮਾਰਿਆ ਗਿਆ ਜੀ ਤੁਹਾਨੂੰ?
ਆ
ਭਾਜੀ ਉਹ ਤਿੰਨ ਵਿਅਕਤੀ ਸੀਗੇ ਜਿਹੜੇ ਚਿੱਟਾ
ਚਿੱਟੇ ਵਾਲੇ ਜਿਹੜੇ ਚਿੱਟਾ।
ਆ ਗਏ ਉੱਥੇ।
ਲਾਉਂਦੇ।